ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ, ਉਹਨਾਂ ਨੂੰ ਸਰਾਣਾ ਜਾਂ ਗਾਰਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ। ਹੁਣ ਬੈਂਗਣਾਂ ਦੀ ਤਰੀ ਹੋਈ ਮਿਲੂਗੀ ਬਾਈ ਜੀ,
Punjab Now TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹੁਣ ਪੰਜਾਬ ਦੇ ਵਿੱਚ ਨਸ਼ੇ ਵਿਰੁੱਧ ਜੰਗ ਬਹੁਤ ਹੀ ਤੇਜ਼ ਹੋ ਚੁੱਕੀ ਹੈ। ਅੱਜ ਲੁਧਿਆਣਾ ਦੇ ਵਿੱਚ ਕਿੰਗਜ਼ ਵਿਲਾ ਰਿਜ਼ੋਰਟ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਜਿੱਥੇ ਉਹਨਾਂ ਨੇ ਜ਼ੋਨਲ ਇੰਚਾਰਜ ਦੇ ਨਾਲ ਮੁਲਾਕਾਤ ਕੀਤੀ ਅਤੇ ਨਾਲ ਹੀ ਜ਼ਮੀਨੀ ਹਾਲਾਤ ਦੀ ਵੀ ਸਮੀਖਿਆ ਕੀਤੀ। ਸੀਐਮ ਦੇ ਨਾਲ ਡੀਜੀਪੀ ਗੌਰਵ ਯਾਦਵ, ਮੁੱਖ ਸਕੱਤਰ ਕੈਪ ਸਿਨਹਾ ਅਤੇ ਇਸ ਦੇ ਨਾਲ ਹੀ ਸਿਹਤ ਮੰਤਰੀ ਬਲਬੀਰ ਸਿੰਘ ਵੀ ਉੱਥੇ ਮੌਜੂਦ ਰਹੇ। ਮੁੱਖ ਮੰਤਰੀ ਨੇ ਨਸ਼ਾ ਵਿਰੁੱਧ ਲੜ ਰਹੇ ਲੋਕਾਂ ਨੂੰ ਸਨਮਾਨਿਤ ਕੀਤਾ ਅਤੇ ਨਾਲ ਹੀ ਐਲਾਨ ਕੀਤਾ। ਇਸ ਦੇ ਨਾਲ ਹੀ ਡੀਜੀਪੀ ਨੇ ਦੱਸਿਆ ਕਿ ਹੁਣ ਹਰ ਪਿੰਡ ਦੇ ਵਾਰਡ ਪੱਧਰ ਤੇ ਡਿਫੈਂਸ ਕਮੇਟੀ ਬਣਾਈ ਜਾਏਗੀ, ਜਿਨ੍ਹਾਂ 'ਚ ਲੋਕਾਂ ਦੇ ਨਾਲ-ਨਾਲ ਪੁਲਿਸ ਮੁਲਾਜ਼ਮ ਵੀ ਹੋਣਗੇ। ਐਸਐਚਓ ਨੂੰ ਤੁਰੰਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਦੇ ਹੁਕਮ ਵੀ ਦਿੱਤੇ ਗਏ ਨੇ। ਇਸ ਦੇ ਨਾਲ ਹੀ 1 ਮਾਰਚ ਤੋਂ ਲੈ ਕੇ ਹੁਣ ਤੱਕ 4616 ਨਸ਼ਾ ਤਸਕਰਾਂ ਵਿਰੁੱਧ ਕੇਸ ਦਰਜ ਹੋ ਚੁੱਕੇ ਨੇ। 1000 ਕਿਲੋ ਤੋਂ ਵੱਧ ਹੈਰੋਇਨ, 20,000 ਕਿਲੋ ਚੂਰਾ ਪੋਸਤ, 121 ਕਰੋੜ ਦੀ ਡਰੱਗ ਮਨੀ, 227 ਪਿਸਟਲਾਂ, 12 ਡਰੋਨ ਅਤੇ 3 ਕਰੋੜ ਟੈਬਲੇਟ ਜ਼ਬਤ ਕੀਤੇ ਗਏ ਨੇ। ਨਸ਼ੇ ਵਿਰੁੱਧ ਜੰਗ ਨੂੰ ਜ਼ਮੀਨੀ ਪੱਧਰ ਦੇ ਉੱਤੇ ਇਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮੰਨਿਆ ਜਾ ਰਿਹਾ ਹੈ। ਹੁਣ ਪੰਜਾਬ ਦੇ ਲੋਕਾਂ ਨੂੰ ਵੀ ਅੱਗੇ ਆਉਣ ਦੀ ਲੋੜ ਹੈ। ਸਭ ਮਿਲ ਕੇ ਬਣਾਈਏ ਨਸ਼ਾ ਮੁਕਤ ਪੰਜਾਬ।
ਚੁੱਲ੍ਹੇ ਬਣਦੀ ਖਾਣੀ ਪੈਣੀ ਆ ਹੁਣ ਤਾਂ, ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਜੇਲ੍ਹ ਤਾਂ ਪਤਾ ਹੀ ਹੈ, ਬੈਂਗਣਾਂ ਦੀ ਤਰੀ, ਆਲੂਆਂ ਦੀ ਸਬਜ਼ੀ, ਆਲੂਆਂ ਦੀ ਸਬਜ਼ੀ ਨੂੰ ਚਾਹ ਪੁਣਨੀ ਨਾ ਪੁਣਨਾ ਪੈਂਦਾ ਵੀ ਜੀ ਆਲੂ ਥਿਆ ਜੇ ਵਿੱਚੋਂ, ਵੀ ਕਦਾ ਆਲੂ ਹੀ ਫਸ ਜੇ ਕਿਤੇ। ਬਈ ਲੋਕਾਂ ਵੇਲੇ ਤੁਹਾਨੂੰ ਦਰਦ ਨਹੀਂ ਆਇਆ, ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ, ਉਸ ਵੇਲੇ ਦੇ ਹੱਕ 'ਚ ਕੌਣ ਕੌਣ ਆ ਗਏ? ਆ ਸਾਰੇ ਹੀ ਆ ਗਏ ਬਾਬਿਓ। ਚੰਨੀ ਆ ਗਿਆ, ਬਿੱਟੂ ਆ ਗਿਆ, ਖਹਿਰਾ ਆ ਗਿਆ, ਬਾਜਵਾ ਆ ਗਿਆ, ਕੈਪਟਨ ਅਮਰਿੰਦਰ ਆ ਗਿਆ। ਬਾਹਰੋਂ ਬਾਹਰੋਂ ਗਾਲਾਂ ਕੱਢਦੇ ਰਹੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ, ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਏ ਆਪਾਂ, ਨਹੀਂ ਤਾਂ ਇਹ ਨਾਲ ਹੀ ਹੁੰਦੇ। ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ, ਇਹਨਾਂ ਦਾ ਇਕੱਠੇ ਹੀ ਸੀ ਵੀਰੋ।
75-25 ਦਾ, ਹਾਂ, ਇਹਨਾਂ ਦਾ ਹਿਸਾਬ ਕਿਤਾਬ ਦਾ ਸੀ। ਹੁਣ ਬਹੁਤ ਕੁਝ ਥਿਆਈ ਜਾਂਦਾ ਭਾਈ, ਖੰਡਾਏ ਹੀ ਰੇਹ ਵਾਂਗੂ ਪਿਆ, ਜਦੋਂ ਇੰਨੇ ਕਿੱਥੇ ਸਾਂਭ ਲਓਗੇ ਤੁਸੀਂ? ਬਹੁਤ ਕੁਝ ਥਿਆਈ ਜਾਂਦਾ, ਲੋਕਾਂ ਦਾ ਵੀ ਹੌਸਲਾ ਵੱਧ ਗਿਆ, ਉਹ ਵੀ ਦੱਸਣ ਲੱਗੇ, ਕਹਿੰਦੇ ਕੁਛ ਇੱਥੇ ਪਿਆ ਸਮਾਨ ਜੀ, ਅਸੀਂ ਕਿਹਾ ਦੱਸ ਦਿਓ, ਕੁਛ ਇੱਥੇ ਪਿਆ ਜੀ, ਅਸੀਂ ਕਿਹਾ ਦੱਸ ਦਿਓ, ਇਕੱਠੇ ਕਰੀ ਜਾਂਦੇ ਹਾਂ। ਹੁਣ ਟੋਕਰਾ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਹਰੇ, ਮਾਣਯੋਗ ਅਦਾਲਤ ਦੇ ਮੂਹਰੇ ਪੇਸ਼ ਕਰਾਂਗੇ ਕਿ ਆਹ ਚੱਕੋ ਜੀ, ਇਹ ਤੋਂ ਬਾਅਦ ਤੁਹਾਡਾ ਕੰਮ ਹੈ ਜੀ। ਇਸ ਬੜੇ ਇਤਿਹਾਸਕ ਦਿਨ ਤੇ ਲੁਧਿਆਣੇ ਦੇ ਇਸ ਇਲਾਕੇ 'ਚ ਪੰਜਾਬ ਦੇ ਕੋਨੇ-ਕੋਨੇ ਤੋਂ ਇੱਕ ਇਹੋ ਜਿਹੇ ਪੁੰਨ ਦੇ ਕੰਮ ਵਾਸਤੇ ਤੁਸੀਂ ਆਪਣਾ ਯੋਗਦਾਨ ਜਿਹਦੇ ਵਿੱਚ ਪਾ ਰਹੇ ਹੋ, ਉਹਦੇ ਵਾਸਤੇ ਅੱਜ ਇਹ ਇੱਕ ਸਮਾਗਮ ਰੱਖਿਆ ਗਿਆ ਹੈ। ਮੇਰੇ ਨਾਲ ਮੇਰੇ ਸਿਹਤ ਮੰਤਰੀ ਪੰਜਾਬ, ਅਰਬਨ ਡਿਵੈਲਪਮੈਂਟ ਮਿਨਿਸਟਰ ਮੁੰਡੀਆਂ ਸਾਹਿਬ, ਪੰਜਾਬ ਪੁਲਿਸ ਦੇ ਮੁਖੀ ਗੌਰਵ ਯਾਦਵ ਜੀ, ਡੀਜੀਪੀ ਸਾਹਿਬ, ਪੰਜਾਬ ਦੇ ਅਫਸਰਾਂ ਦੇ ਮੁਖੀ ਚੀਫ ਸੈਕਟਰੀ ਕੈਪ ਸਿਨਹਾ ਜੀ, ਸਾਡੇ ਸਾਰੇ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਜੀ, ਔਰ ਮੇਰੇ ਸਾਹਮਣੇ ਸਾਡੇ ਪਾਰਟੀ ਦੇ ਉਹ ਅਣਥੱਕ ਯੋਧੇ ਜਿਨ੍ਹਾਂ ਨੂੰ ਜਿਹੜੀ ਮਰਜ਼ੀ ਡਿਊਟੀ ਲਾ ਦਿਓ ਪੂਰੀ ਕਰਕੇ ਉਹ ਤੋਂ ਬਾਅਦ ਹੀ ਸਾਹ ਲੈਂਦੇ ਆ। ਇਹੋ ਜਿਹੇ ਮੈਂ ਇਹ ਗੱਲ ਅੱਜ ਇਸ ਮੰਚ ਤੋਂ ਮਾਣ ਨਾਲ, ਹੰਕਾਰ ਨਾਲ ਨਹੀਂ, ਮਾਣ ਨਾਲ ਕਹਿ ਸਕਦਾ ਕਿ ਇਹੋ ਜਿਹੇ ਵਲੰਟੀਅਰ, ਇਹੋ ਜਿਹੇ ਜਿਹੜੇ ਵਰਕਰ ਨੇ, ਉਹ ਕਿਸੇ ਇੰਡੀਆ ਦੀ ਹੋਰ ਪਾਰਟੀ ਕੋਲੇ ਨਹੀਂ ਹੋਣਗੇ ਇੰਨੀ ਡੈਡੀਕੇਟਡ। ਜੇ ਅਸੀਂ ਇੱਕ ਪਰਿਵਾਰ ਦੇ ਵਾਂਗੂ ਰਹਿੰਦੇ ਹਾਂ, ਜੇ ਪਰਿਵਾਰ 'ਚ ਕੋਈ ਥੋੜਾ ਬਹੁਤ ਸ਼ਿਕਾਇਤ ਸ਼ਿਕਵਾ ਹੋ ਜੇ, ਲੜ ਪੈਣ, ਸਾਡੇ ਨਾਲ ਗੁੱਸੇ ਹੋ ਜਾਣ, ਆਪਾਂ ਜਿਵੇਂ ਪਰਿਵਾਰਾਂ 'ਚ ਹੋ ਜਾਂਦੇ ਆ, ਜਾਂਦੇ ਨਹੀਂ ਕਿਤੇ ਵੀ ਐ ਕਿਸੇ ਹੋਰ ਦੇ ਚਲੇ ਗਏ, ਦੁਸ਼ਮਣਾਂ ਦੇ, ਭੂਆ ਕੋਲੇ ਚਲੇ ਜਾਂਦੇ ਨੇ, ਉੱਥੋਂ 4 ਦਿਨਾਂ ਬਾਅਦ ਆ ਜਾਂਦੇ ਨੇ, ਨਾਨਕੀ ਚਲੇ ਜਾਂਦੇ ਨੇ, ਉੱਥੋਂ 4 ਦਿਨਾਂ ਬਾਅਦ ਚਲੋ ਮਨਾ, ਚਲ ਆ ਜਾ, ਚੱਲ ਭੋਲੇ ਕਾਹਨੂੰ ਕਿਹੜੀਆਂ ਗੱਲਾਂ ਨੇ, ਆ ਜਾ ਆ ਜਾ, ਚਲੋ ਜੀ ਆ ਜਾਓ। ਮਾਨ ਸਨਮਾਨ ਦੇ ਹਰ ਬੰਦਾ ਮਾਨ ਸਨਮਾਨ ਚਾਹੁੰਦਾ ਜੀ, ਮਿਲਣਾ ਚਾਹੀਦਾ। ਸੋ ਮੈਨੂੰ ਪਰਿਵਾਰ ਦਾ ਮੁਖੀਆ ਤੁਸੀਂ ਚੁਣਿਆ ਹੋਇਆ ਹੈ ਔਰ ਮੈਂ ਇਸ ਗੱਲ ਤੇ ਬਿਲਕੁਲ ਮੋਹਰ ਲਾਉਣਾ ਕਿ ਜਦੋਂ ਤੁਸੀਂ ਪਿੰਡਾਂ ਜਾਂਦੇ ਹੋ, ਜਦੋਂ ਕੰਮ ਗਿਣਾਉਣ ਦੀ ਵਾਰੀ ਆਉਂਦੀ ਹੈ ਤਾਂ ਤੁਹਾਡੀਆਂ ਉਂਗਲਾਂ ਜਾਂ ਕਾਪੀ ਦਾ ਪੈਨ ਦੀ ਜਾਂ ਵਰਕਾ ਮੁੱਕ ਸਕਦਾ, ਕੰਮ ਨਹੀਂ ਮੁੱਕਦੇ ਜਿਹੜੇ ਆਪਾਂ ਕਰ ਚੁੱਕੇ ਹਾਂ ਹੁਣ ਤੱਕ 3.5 ਸਾਲਾਂ 'ਚ।
ਉਹ ਭਾਵੇਂ 55,000 ਸਰਕਾਰੀ ਨੌਕਰੀਆਂ ਹੋਣ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਰਿਸ਼ਵਤ ਤੋਂ, ਉਹ ਭਾਵੇਂ ਪਹਿਲੀ ਵਾਰ 40-40 ਸਾਲਾਂ 'ਚ ਪਹਿਲੀ ਵਾਰ, 50-50 ਸਾਲਾਂ 'ਚ ਪਹਿਲੀ ਵਾਰ ਕੱਸੀਆਂ ਦਾ, ਸੂਇਆਂ ਦਾ, ਰਜਵਾਹਿਆਂ ਦਾ ਪਾਣੀ ਖੇਤਾਂ ਨੂੰ ਪਹੁੰਚਿਆ ਹੋਵੇ, ਉਹ ਭਾਵੇਂ ਬਿਜਲੀ ਦਿਨੇ ਆਉਣ ਦੀ ਗੱਲ ਹੋਵੇ, ਉਹ ਭਾਵੇਂ ਟੋਲ ਟੈਕਸ ਖਤਮ ਕਰਨ ਦੀ ਗੱਲ ਹੋਵੇ, ਜਿਹਦੇ ਨਾਲ 64 ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ, 64 ਲੱਖ ਰੁਪਈਆ। ਪਹਿਲਾਂ ਉਹ ਇਹਨਾਂ ਦੀਆਂ ਜੇਬਾਂ 'ਚ ਜਾਂਦਾ ਸੀ ਦੂਜਿਆਂ ਦੀ, ਕਿਉਂਕਿ ਇਲੀਗਲ ਚੱਲ ਰਹੇ ਸੀ, ਵਧਾ ਦਿੰਦੇ ਸੀ ਉਹਦੇ ਦਿਨ ਵੀ 200 ਦਿਨ ਵਧਾ ਦਿੰਨੇ ਆ, 100 ਦਿਨ ਤੇਰਾ, 100 ਦਿਨ ਮੇਰਾ। ਪਰ ਇੱਕ ਕਹਾਵਤ ਹੋਰ ਵੀ ਹੈ ਵੀ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਿੱਦੇ ਸਾਧ ਦਾ ਦਿਨ ਆ ਗਿਆ, ਚੋਰ ਵਾਲੇ ਬੰਦ ਹੋ ਗਏ। ਸੋ ਕੰਮ ਇੰਨੇ ਪਏ ਨੇ, ਰਜਿਸਟਰੀਆਂ ਪਤਾ ਨਹੀਂ ਉਰਦੂ ਚ ਕੀ ਕੀ ਲਿਖੀ ਜਾਂਦੇ ਸੀ, ਪੜ੍ਹਾ ਕੇ ਲਿਆਉਣੀ ਪੈਂਦੀ ਸੀ ਰਜਿਸਟਰੀ, ਫਲਾਨੇ ਤੋਂ ਪੜ੍ਹਾ ਲਿਆ। ਅਸੀਂ ਸਿੱਧੀ ਪੰਜਾਬੀ ਚ, ਅੰਗਰੇਜ਼ੀ ਚ ਸਿੱਧੀ ਹੀ ਕਰਤੀ ਵੀ ਮੇਰੇ ਕੋਲ ਇੰਨੀ ਜ਼ਮੀਨ ਹੈ, ਮੈਂ ਇਹ ਜ਼ਮੀਨ ਫਲਾਨਾ ਸਿੰਘ ਨੂੰ ਇੰਨੇ ਪੈਸਿਆਂ 'ਚ, ਜਿਹਦਾ ਕਿ ਅੱਧ ਇੰਨਾ ਬਣਦਾ, ਉਹ ਵੇਚਤੀ। ਜਿਵੇਂ ਮੈਂ ਇਸ ਜ਼ਮੀਨ ਦਾ ਮਾਲਕ ਸੀ ਅੱਜ ਤੱਕ, ਹੁਣ ਉਵੇਂ ਜਿਵੇਂ ਆਹ ਫਲਾਨਾ ਸਿੰਘ ਬਣ ਗਿਆ, ਬਸ ਰਜਿਸਟਰੀ ਹੈ ਜੀ। ਸਿੱਧੀ ਪੰਜਾਬੀ ਲਿਖਤੀ ਜੀ, ਆਪ ਹੀ ਪੜ੍ਹ ਲਓ ਚਾਹੇ ਆਪਦੇ ਬੱਚਿਆਂ ਤੋਂ ਪੜ੍ਹਾ ਲਓ। ਪਹਿਲਾਂ ਲੁੱਟ ਹੁੰਦੀ ਸੀ ਕਚਹਿਰੀਆਂ 'ਚ, ਉਹ ਬੰਦ ਕਰਤੀ, ਕਿਉਂਕਿ ਮੈਂ ਪਿੰਡਾਂ ਆਣਾ, ਮੈਨੂੰ ਪਤਾ ਸੀ ਇਹ ਸਭ ਤੋਂ ਵੱਧ ਉਸ ਵੇਲੇ ਮਨ ਦੁਖੀ ਹੁੰਦਾ ਸੀ ਜਿੱਦੇ ਪਟਵਾਰੀ ਕੋਲੇ ਜਾਣਾ ਹੋਵੇ, ਪਤਾ ਨਹੀਂ ਕੀ ਹੋਊ ਮੂਹਰੋਂ, ਕਿਹੜੀ ਗਾਲ ਕੱਢੂ ਉਹ, ਕੀ ਕਹੂਗਾ, ਕਿੰਨੇ ਮੰਗੂਗਾ, ਪਤਾ ਨਹੀਂ ਮੇਰੀ ਜ਼ਮੀਨ ਮੇਰੇ ਨਾਂ ਹੈਗੀ ਐ ਕਿ ਗੁਆਂਢੀਆਂ ਵਾਲੇ ਸ਼ਿੰਗਾਰੇ ਦੇ ਨਾਂ ਲੱਗ ਗਈ, ਪਤਾ ਹੀ ਨਹੀਂ ਹੁੰਦਾ ਸੀ ਵੀ ਕੀ ਹੋਊਗਾ। ਉਹ ਵੀ ਉਹੀ, ਉਹ ਕੀ ਹੋਇਆ ਪਿਆ ਬਲਦੇਵ ਸਿਆਂ, ਕੰਮ ਗਲਤ ਹੋਇਆ ਪਿਆ। ਇਹ ਕੀ ਹੋਇਆ ਪਿਆ ਜੀ?
ਪਟਵਾਰੀ ਸਾਹਿਬ, ਕੀ ਹੋਇਆ ਪਿਆ? ਹੋਇਆ ਤਾਂ ਬਹੁਤ ਕੁਝ ਪਿਆ, ਪਰ ਕੱਢੋ ਜੀ ਹੱਲ ਕੋਈ, ਕਰਾਂਗੇ ਅਗਲੇ ਬੁੱਧਵਾਰ ਨੂੰ ਆਈ ਦੂੰਗਾ। ਚਲੋ ਜੀ, ਹੋ ਗਿਆ ਸਿਆਪਾ ਖੜਾ। ਜੇ ਜਗਵਿੰਦਰ ਦੀ ਥਾਂ ਤੇ ਜਸਵਿੰਦਰ ਲਿਖਤਾ, ਜੇ ਜਸਵਿੰਦਰ ਦੀ ਥਾਂ ਤੇ ਸੱਸਾ ਪੂਰਾ ਨਹੀਂ ਕੀਤਾ, ਗੱਗਾ ਹੀ ਰੱਖ ਲਿਆ, ਜਗਵਿੰਦਰ ਲਿਖਤਾ। ਲੈ ਜਗਵਿੰਦਰ ਨੂੰ ਜਸਵਿੰਦਰ ਬਣਨ ਵਾਸਤੇ, ਜਸਵਿੰਦਰ ਨੂੰ ਜਗਵਿੰਦਰ ਬਣਨ ਵਾਸਤੇ 10-10 ਸਾਲ ਲੱਗ ਜਾਂਦੇ ਸੀ ਬਾਈ। ਹੁਣ ਅਸੀਂ ਆਨਲਾਈਨ ਕਰਤਾ, ਫਰਦ ਦੇ ਵਿੱਚ ਸੋਧ 1 ਮਿੰਟ ਚ ਕਰਾ ਲਓ, ਐ ਸਾਹਮਣੇ ਕਰਾ ਲਓ ਜੀ, ਆਹ ਕਰੋ। ਬੜੀ ਲੁੱਟ ਸੀ ਜੀ ਹਰ ਮਹਿਕਮੇ 'ਚ, ਜਿੱਥੇ ਜਾਂਦੇ ਸੀ ਬਸ ਲੁੱਟ ਲੁੱਟ ਲੁੱਟ। ਲੀਡਰ ਬਦਲ ਕੇ ਦੇਖ ਲਏ, ਸਰਕਾਰਾਂ ਬਦਲ ਕੇ ਦੇਖ ਲੀਆਂ, ਗੱਲ ਨਹੀਂ ਬਣੀ। ਹੋਰ ਕੋਈ ਤਰੀਕਾ ਹੈ ਨਹੀਂ ਸੀ। ਫਿਰ 2022 ਦੇ ਵਿੱਚ ਆਮ ਲੋਕਾਂ ਦੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਤੀ ਵੀ ਆਮ ਬੰਦੇ ਹੋ, ਤੁਸੀਂ ਵੀ ਕਾਗਜ਼ ਭਰ ਦਿਆ ਕਰੋ। ਉਹ ਕਹਿੰਦੇ ਨਹੀਂ, ਉਹ ਤਾਂ ਗੁੰਡਾਗਰਦੀ ਵਾਲਾ ਕੰਮ ਹੈ, ਪੈਸੇ ਵਾਲਿਆਂ ਦਾ ਕੰਮ ਹੈ। ਨਹੀਂ ਨਹੀਂ, ਕਹਿੰਦੇ ਆਪਾਂ ਵੀ ਹਰਾ ਸਕਦੇ ਹਾਂ ਇਹਨਾਂ ਨੂੰ, ਹਰਾਉਣਾ ਤਾਂ ਲੋਕਾਂ ਨੇ ਹੀ ਹੈ। ਆਮ ਲੋਕਾਂ ਨੂੰ ਕਾਗਜ਼ ਭਰਨੇ ਆ ਗਏ, ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਕਾਗਜ਼ ਭਰਨੇ ਆ ਗਏ। ਹੁਣ ਕਾਗਜ਼ ਭਰਨੇ ਆ ਗਏ, ਲੋਕਾਂ ਵੋਟਾਂ ਤਾਂ ਲੋਕਾਂ ਨੂੰ ਪਹਿਲਾਂ ਹੀ ਪਾਉਣੀਆਂ ਆਉਂਦੀਆਂ ਸੀ, ਉਹਨਾਂ ਨੇ ਨਵੇਂ ਕਾਗਜ਼ਾਂ ਨੂੰ ਵੋਟਾਂ ਪਾਤੀਆਂ। ਹੁਣ ਮੈਨੂੰ ਗਾਲਾਂ ਕੱਢੀ ਜਾਂਦੇ ਨੇ, ਇਹ ਕਿੱਥੋਂ ਆ ਗਿਆ? ਮੈਂ ਕਿਹਾ ਤੁਹਾਡੇ ਚੋਂ ਹੀ ਨਿਕਲ ਕੇ ਆਏ ਆ, ਤੁਹਾਡੇ ਤੋਂ ਦੁਖੀ ਹੋ ਕੇ ਨਿਕਲ ਕੇ ਆਏ ਆ।